ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਦੱਸ ਕੇ ਮੈਨੂੰ ਬੜੀ ਤਸੱਲੀ ਤੇ ਖੁਸ਼ੀ ਹੋ ਰਹੀ ਹੈ ਕਿ ਭਗਵੰਤ ਮਾਨ ਦੀ ਬੁਕਲਾਹਟ ਅੱਜ ਫੇਰ ਨਜ਼ਰ ਆਈ ਹੈ। ਮਾਨ ਸਾਹਿਬ ਮੈਨੂੰ ਲੱਗਦਾ ਥੋਡੇ ਸੁਪਨਿਆਂ 'ਚ ਵੀ ਮਜੀਠੀਆ ਹੀ ਆਉਂਦਾ। ਐਸ ਕਿਸਮ ਨਾਲ ਤੁਸੀਂ ਬੰਦਲੇ ਹੋਏ ਹੋ ਕਿ ਇਸ ਮਜੀਠੀਏ ਦਾ ਇਲਾਜ ਕੀ ਹੈ? ਤੁਹਾਡੇ ਨਾਲ ਸਮਝੌਤਾ ਨਹੀਂ ਕਰਦਾ। ਤੁਹਾਨੂੰ ਟੋਪੀ ਪਾ ਕੇ ਰਾਤ ਦੇ ਹਨੇਰੇ 'ਚ ਕਈ ਕਾਂਗਰਸੀ ਲੀਡਰਾਂ ਮੰਗੂ ਆ ਕੇ ਮਿਲਦਾ ਨਹੀਂ। ਤੁੰਨੂੰ ਆੜੇ ਅੱਤੀ ਲੈਂਦਾ ਥੋਡੀ ਸਰਕਾਰ ਨੂੰ ਤੁਹਾਡੇ ਵਜ਼ੀਰਾ ਦੀ ਕਾਰਗੁਜ਼ਾਰੀ ਨੂੰ ਜੋ ਲੁੱਟਕੋ ਛੁੱਟ ਤੁਸੀਂ ਕਰਦੇ ਹੋ ਉਸ ਨੂੰ ਉਜਾਗਰ ਕਿਉਂ ਕਰਦਾ ਹੈ ਅੱਜ ਉਹ ਬਕਲਾਠ ਫੇਰ ਵੇਖੀ ਮੈਂ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਗੱਲ ਦੱਸ ਦਿਆਂ ਜੀ ਇਹ ਖਬਰ ਪਲਾਂਟ ਕੀਤੀ ਗਈ ਹੈ ਮਤਲਬ ਲਵਾਈ ਗਈ ਹੈ ਔਰ ਇਹ ਖਬਰ ਲਵਾਈ ਕੀ ਨੇ ਇਹ ਸੂਤਰ ਕੋਈ ਨਹੀਂ ਹੈ ਇਹ ਸੂਤਰ ਨੇ ਭਗਵੰਤ ਮਾਨ ਸਾਹਿਬ ਆ ਮੈਨੂੰ ਤਾਂ ਇਹ ਖਬਰ ਬੜੇ ਦਿਨ ਦੀ ਸੀ ਕਿ ਭਗਵੰਤ ਮਾਨ ਦੀ ਬਕਲਾਹ ਕਹੀ ਜੀ ਹੈ ਮੇਰੇ ਕੇਸ ਨੂੰ ਲੈ ਕੇ ਕਿ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਰੌਲਾ ਇੰਨਾ ਪਾ ਲਿਆ ਔਰ ਮਜੀਠੀਆ ਨੂੰ ਫਸਾਉਣਾ ਕਿਵੇਂ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਤਾਂ ਜੀਐਸ ਈਡੀ ਨੂੰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਇੰਨੇ-ਇੰਨੀਆਂ ਗਾਲਾਂ ਕੱਢਦੀ ਆ ਉਸ ਦੀ ਆਰਵਿੰਦ ਕੇਜਰੀਵਾਲ ਦੇ ਕੇਸ 'ਚ ਮਨੋਈਸ਼ ਸੋਸ਼ੋਧਿਆ ਦੇ ਕੇਸ 'ਚ ਸੰਜੇ ਸਿੰਘ ਦੇ ਕੇਸ 'ਚ ਹੋਰ ਇਹਨਾਂ ਦੇ ਵਕਫਾ ਕਰੀਗਾਂ ਦੇ ਕੇਸ ਅੱਜ ਓਸੀਟੀ ਨੂੰ ਮੇਰਾ ਕੇਸ ਭੇਜਦਾ ਸਦੂਰੇ ਮਾਪਦੰਡ ਦੇਖੋ ਮਗਰ ਇਹਦੇ ਨਾਲ ਇੱਕ ਖਬਰ ਹੋਰ ਨਿਕਲਦੀ ਆ ਕੇਸ ਭੇਜਤਾ ਦਿੱਤਾ ਮੈਨੂੰ ਕੋਈ ਇਸ ਗੱਲ ਦੀ ਬੁੱਕਦਾਰ ਨਹੀਂ ਕਿ ਕੋਈ ਸਰਕਾਰਾਂ ਨੇ ਇਸ ਤਰ੍ਹਾਂ ਹੀ ਧੱਕਾ ਕਰਨਾ ਹੁੰਦਾ ਮਗਰ ਇਸ ਤਰ੍ਹਾਂ ਨਾਲ ਲੰਮ ਗੰਤ ਮਾਨਸਾਬ ਇੱਕ ਗੱਲ ਸਪੱਸ਼ਟ ਹੋ ਗਈ ਕਿ ਥੋਡੇ ਪੱਲੇ ਕੱਖ ਨਹੀਂ ਥੋਡੇ ਹੱਥ ਖੜੇ ਆ ਔਰ ਮੈਂ ਹੱਥ ਖੜੇ ਦੀ ਗੱਲ ਕਿਵੇਂ ਕਰਦਾ ਕਿ ਵੇਖੋ 11 ਸਾਲ ਹੋ ਗਏ ਜੀ ਅੱਜ ਇਸ ਕੇਸ ਨੂੰ ਮੈਂ ਜੀਟੀਏ ਤੇ ਰੋਪਲਾਤਾ ਕਿ ਡਰਗ ਵੇਚਦਾ ਉਗਲਤਾ ਕਿਸੇ ਨੂੰ ਨਹੀਂ ਭੁੱਲੀ ਕਿ ਕਿਵੇਂ ਕੇਜਰੀ ਹਾਲ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ ਔਰ ਤੁਸੀਂ ਅਸਤੀਫਾ ਦਿੱਤਾ ਸੀ ਮਾਨ ਸਾਹਿਬ ਆਪ ਦੀ ਪ੍ਰਧਾਨਗੀ ਤੋਂ ਮਗਰ ਬੇਸ਼ਰਮ ਹੋ ਤੁਸੀਂ ਔਰ ਬੇਸ਼ਰਮੀ ਦੀ ਹੱਦ ਜੇ ਕੋਈ ਹੈ ਤੇ ਉਹ ਦਾ ਦੂਜਾ ਨਾਮ ਭਗਵੰਤ ਮਾਨ ਹੈ ਤੁਸੀਂ ਅਸਤੀਫਾ ਵਾਪਸ ਲੈ ਲਿਆ ਅੱਜ ਤੁਸੀਂ ਮੁੱਖ ਮੰਤਰੀ ਇੱਕ ਸਿੱਟ ਨਹੀਂ ਪੰਜ-ਪੰਜ ਸਿੱਟਾਂ ਤੁਸੀਂ ਬਦਲ ਲਈ ਆਲਾ-ਆਲਾ ਅਫਸਰ ਲਾ ਕੇ ਵੇਖ ਲਿਆ ਕੱਖ ਨਹੀਂ ਲੱਭਿਆ ਔਰ ਇਸ ਲਈ ਅੱਜ ਹੱਥ ਖੜੇ ਹੋਣ ਦਾ ਨਤੀਜਾ ਵੇਖ ਲਓ ਇਸ ਜਿੱਥੇ ਤੁਹਾਨੂੰ ਇੰਨੇ ਸਾਲ ਬੀਤ ਗਏ 3 ਸਾਲ ਤੁਹਾਡੀ ਸਰਕਾਰ ਨੂੰ ਹੋਵੇ ਲਗਭਗ ਚਲਾਨ ਤੁਸੀਂ ਨਹੀਂ ਪੇਸ਼ ਕਰ ਪਾਰੇ ਚਾਰ ਪੰਜ ਸਿੱਟਾ ਬਦਲ ਲੀਆਂ ਅੱਜ ਅਖੀਰ 'ਚ ਤੁਸੀਂ ਆਪ ਦੇ ਹੱਥ ਖੜੇ ਕਰਕੇ ਕੇਜੀਈਡੀ ਨੂੰ ਭੇਜਤਾ ਇਹ ਕੇਸ ਈਡੀ ਨੂੰ ਤੁਸੀਂ ਹੀ ਅੱਜ ਤੋਂ ਕਈ ਦਿਨ ਪਹਿਲਾਂ ਭੇਜਤਾ ਸੀ ਮਗਰ ਰੌਲਾ ਅੱਜ ਪਾਇਆ ਤੁਸੀਂ ਕਿਉਂ ਪਾਇਆ ਕਿਉਂਕਿ ਮੈਂ ਹਰਜੋਤ ਬੈਂਚ ਦੇ ਅਧਿਕਾਰ ਦੀ ਦਾ ਰੌਲਾ ਪਾਇਆ ਕੁਝ ਦਿਨ ਪਹਿਲਾਂ ਸੋ ਤੁਸੀਂ ਚਾਹੁੰਦੇ ਸੀ ਧਿਆਨ ਪਟਕਾਇਆ ਜਾ ਔਰ ਇਹੀ ਨਤੀਜਾ ਹੈ ਕਿ ਅੱਜ ਇਹ ਸਾਰੀ ਗੱਲਾਂ ਨੂੰ ਲੈ ਕੇ ਤੁਸੀਂ ਆ ਖਬਰ ਚਲਵਾਈ ਹੈ ਚਲੋ ਤੁਸਾਨੂੰ ਅਜ ਰਾਤ ਸੌਖੀ ਨੀਂਦ ਆ ਜੇ ਮੈਨੂੰ ਖੁਸ਼ੀ ਹੈ ਪਰ ਮਾਨ ਸਾਹਿਬ ਥੋੜੀ ਤਾਂ ਮੁੱਖ ਮੰਤਰੀ ਹੋ ਤੁਸੀਂ ਉਹ ਮੁੱਖ ਮੰਤਰੀ ਹੋ ਜਿਹੜਾ ਕਹਿ ਰਿਹਾ ਸੀਗਾ ਮੈਂ ਕੇਸ ਫਾਈਲਸ ਨੂੰ ਰੀਰਾਈਟ ਕਰਵੇ ਗੈਰ ਕਾਨੂੰਨੀ ਕੰਮ ਐਸ ਆਈ ਟੀ ਡੀ ਜੀ ਪੀ ਲੈਵਲ ਤੋਂ ਸ਼ੁਰੂ ਹੋਈ ਸੀ ਆਜ ਆ ਕੇ ਬਹੁਤ ਛੋਟੇ ਅਬ ਡੀ ਆਈ ਜੀ ਦੇ ਲੈਵਲ ਤੇ ਡਿੱਗ ਗਿਆ ਥੱਲੇ ਇੰਸਪੈਕਟਰ ਐਸ ਪੀ ਪੈ ਗਿਆ ਚਲੋ ਉਹ ਤੁਹਾਡੀ ਮਰਜ਼ੀ ਹੈ ਕਿਉਂਕਿ ਉਹਨਾਂ ਨੂੰ ਤੁਸੀਂ ਆਰਮ ਟਵਿਸਟ ਕਰਨਾ ਚਾਹੁੰਦੇ ਆਪਣੇ ਤਰੀਕੇ ਨਾਲ ਮਗਰ ਉਹ ਵੀ ਨਹੀਂ ਤੁਹਾਡੇ ਆਖੇ ਲੱਗੇ ਭਾਈ ਚਲਾਨ ਪੇਸ਼ ਕਰੀਦਾ ਜੇ ਤੁਹਾਡੇ ਕੋਲ ਹੈ ਨਾ ਕੁਝ ਸਬੂਤ ਤੇ ਚਲਾਨ ਪੇਸ਼ ਕਰੋ ਇਹ ਅਖਬਾਰਾਂ ਚ ਟੀਵੀ ਚ ਛੇੜਛਾੜੀ ਕਰਨੀ ਮੀਡੀਆ ਟਰਾਇਲ ਕਰਨਾ ਇਹ ਸਿਰਫ ਸਿਆਸੀ ਮਪਾਦਲੀ ਹੁੰਦਾ ਕਿਉਂਕਿ ਅਸਲ ਫੈਸਲਾ ਕਿ ਭਗਵੰਤ ਮਾਨ ਸੱਚਾ ਕਿ ਮਜੀਠੀਆ ਸੱਚਾ ਇਸ ਗੱਲ ਦਾ ਫੈਸਲਾ ਹੋਣਾ ਆਨਰੇਬਲ ਕੋਰਟ ਚ ਔਰ ਕੋਰਟ ਦਾ ਤਾਂ ਮੂੰਹ ਹੀ ਨਹੀਂ ਕਰਦੇ ਤੁਸੀਂ ਕੋਰਟ 'ਚ ਤੁਸੀਂ ਜੇ ਤੁਹਾਡੇ ਕੋਲ ਇੰਨਾ ਪ੍ਰੂਫ ਸੀ ਫਿਰ ਈਡੀ ਨੂੰ ਭੇਜਣ ਦੀ ਲੋੜ ਨਹੀਂ ਸੀ ਕਿਉਂਕਿ ਈਡੀ ਬਾਰੇ ਤਾਂ ਤੁਸੀਂ ਆਪ ਕੀ ਕੁਝ ਬੋਲਿਆ ਮੈਂ ਤੁਹਾਡੇ ਬਿਆਨ ਚ ਲਾਉਂਗਾ ਕੱਲ੍ਹ ਬੱਛੋ ਤੱਕ ਕੀ ਕੁਝ ਤੁਸੀਂ ਈਡੀ ਬਾਰੇ ਬੋਲਦੇ ਰਹੇਓ ਕੇਜਰੀਵਾਲ ਸਾਹਿਬ ਕੀ ਕੁਝ ਬੋਲਦੇ ਰਹੇ ਇਸ ਲਈ ਸਰਕਾਰ ਤੁਹਾਡੀ ਮੁੱਖ ਮੰਤਰੀ ਤੁਸੀਂ ਹੋਮ ਮਿਨਿਸਟਰ ਤੁਸੀਂ ਐਸਆਈਟੀ ਤੁਸੀਂ ਬਣਾਉਣ ਵਾਲੇ ਤੇ ਭਾਈ ਇਹਨਾਂ ਕੋਲ ਸੀਗਾ ਤੇ ਕੋਰਟ 'ਚ ਦੇ ਦਿੰਦੇ ਤੇ ਕੋਰਟ 'ਚ ਫੈਸਲਾ ਹੋ ਜਾਂਦਾ ਕਿ ਤੁਸੀਂ ਸੱਚ ਬੋਲ ਰਹੇ ਹੋ ਝੂਠ ਬੋਲ ਰਹੇ ਹੋ ਅਸਲੀ ਮੈਂ ਬੜੇ ਵਿਸਥਾਰ ਨਾਲ ਆਰਾਮ ਨਾਲ ਬਹਿ ਕੇ ਇੱਕ ਇੱਕ ਚੀਜ਼ ਦਾ ਜਵਾਬ ਵੀ ਦਊਂਗਾ ਮਗਰ ਮੈਂ ਇੱਕ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਅੱਜ ਭਗਵੰਤ ਮਾਨ ਨੇ ਫੇਰ ਮੇਰੇ ਅੱਗੇ ਲੰਮਾ ਬਿਹਾਰ ਮੰਨੀ ਅੱਜ ਹਾਰ ਕਿਸ ਤਰ੍ਹਾਂ ਮੰਨੀ ਆਪਦੇ ਕੋਲੋ ਕੇਸ ਹੁਣ ਆਉ ਨੂੰ ਭੇਜਦਾ ਏ ਯਾਦ ਹੋਵੇ ਤੁਹਾਨੂੰ ਕਿ 2014 ਜੋ ਇਹਨਾਂ ਨੇ ਈਡੀ ਦੇ ਹਵਾਲੇ ਦੀ ਸਟੇਟਮੈਂਟਸ ਲੈ ਕੇ ਜਿਹੜੀ ਅੰਡਰ ਸੈਕਸ਼ਨ 50 ਸਟੇਟਮੈਂਟਸ ਹੋਈਆਂ ਉਹਦੇ ਤੇ ਬੇਸ ਤੇ ਇਹ ਕੇਸ ਦਰਜ ਕੀਤਾ ਸੀ ਔਰ ਜੇ ਸੈਕਸ਼ਨ 50 ਪੀਐਮਐਲਏ ਦੀ ਸਟੇਟਮੈਂਟਸ ਦਾ ਆਨਰੇਬਲ ਸੁਪਰੀਮ ਕੋਰਟ ਨੇ ਗੱਲ ਕਹਿਤੀ ਹੈ ਕਿ ਇਨ੍ਹਾਂ ਸਟੇਟਮੈਂਟਸ ਦਾ ਮੁੱਲ ਕੋਈ ਨਹੀਂ ਇਨ੍ਹਾਂ ਦਾ ਵਜੂਦ ਕੋਈ ਨਹੀਂ ਮਗਰ ਹੁਣ ਰੋਲਾਈ ਨਾ ਪਾਇਆ ਮਜੀਠੀਆ ਘੇਰਦਾ ਤੇ ਕੁਛ ਤਾਂ ਕਰਨਾ ਸੀ ਅੱਜ ਇਹ ਹੀ ਨਤੀਜਾ ਇਸ ਲਈ ਸਾਥ ਸੰਗਤ ਜੀ ਅੱਜ ਤਾਂ ਮੈਂ ਇਹ ਸ਼ਾਰਟ ਵੀਡੀਓ ਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਠੋਕ ਵਜਾ ਕੇ ਸਰਕਾਰ ਨਾਲ ਲੜਦਾ ਆਂ ਭਗਵਾਨਤਮਾਨ ਦੇ ਇਹਦੀ ਸਮੂਚੀ ਕੈਬਨਿਟ ਦੀ ਸਰਕਾਰ ਦੀ ਪੂਲ ਖੋਲਦਾ ਰਹੂੰਗਾ ਇਹਨਾਂ ਦੀ ਟਕਾ ਕੇ ਚੀਕਾਂ ਕਢਾਉ ਇਹਨੂੰ ਇਹਦੇ ਸੁਪਣਿਆਂ ਚ ਵੀ ਮਜੀਠੀ ਆਉ ਤੇ ਮੈਨੂੰ ਆਪਦੇ ਸੱਚੇ ਪਾਤਸ਼ਾਹ ਤੇ ਪੂਰਨ ਭਰੋਸਾ 11 ਸਾਲ ਹੋ ਗਏ ਮੈਨੂੰ ਇੱਕ ਗੱਲ ਰਿਪੀਟ ਕਰਦਿਆਂ ਇਹ ਜਿੰਦ ਸਚਾਈ ਦੀ ਹੋਊਗੀ ਗੁਰੂ ਦੀ ਕਿਰਪਾ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਡਰੱਗ ਕਿੱਥੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਮੈਨੂੰ ਕਿਹੜੇ ਡਰਗ ਲੋਡ ਤੋਂ ਪੈਸੇ ਆਏ ਆ ਜੇ ਇਸ ਜੀ ਨਾਲ ਦੇ ਪੱਲੇ ਕੁਝ ਹੁੰਦਾ ਤੇ ਇਹਨੇ ਹੁਣ ਤੱਕ ਕੋਰਟ 'ਚ ਦੇਖਦੇ ਹੁੰਸੀ ਕਰੋੜਾ ਰੁਪਈਆ 25-25 ਲੱਖ ਰੁਪਈਆ ਇੱਕ ਤਰੀਕ ਤੇ ਖਰਚ ਕਰਕੇ ਮੇਰੇ ਖਿਲਾਫ ਵਕੀਲ ਖੜੇ ਕੀਤੇ ਆ ਸਰਕਾਰੀ ਖਜ਼ਾਨੇ ਦੀ ਦੁਰਵਰਤੋਂ ਕੀਤੀ ਆ ਸਿਰਫ ਇਹਸ ਲਈ ਕਿ ਪਰਸਨਲ ਕਰੈਡ ਕੱਢਣੀ ਆ ਮਗਰ ਆਨਰੇਬਲ ਹਾਈ ਕੋਰਟ 'ਚ ਜਦ ਮੇਰੀ ਜ਼ਮਾਨਤ ਹੋਈ ਸੀ ਉਸ ਜ਼ਮਾਨਤ ਵੇਲੇ ਵੀ ਡਬਲ ਬੈਂਚ ਨੇ ਸਪਸ਼ਟ ਕਰਤਾ ਸੀ ਕਿ ਥੇਰ ਇਜ਼ ਨੋ ਐਵਿਡੈਂਸ ਅਗੇਸ ਮਜੀਠੀਆ ਅੱਜ ਵੀ ਮੈਂ ਉਸ ਗੱਲ ਤੇ ਕਾਇਮ ਆ ਔਰ ਚਾਚੰਗਰ ਜੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪੰਜਾਬ ਦੀ ਹੱਕ ਸੱਚ ਦੀ ਲੜਾਈ ਮੈਂ ਲੜਦਾ ਰਹੂੰਗਾ ਜ਼ੀਰੋ ਕੰਪਰਮਾਈਜ਼ ਹੋਊਗਾ ਇਸ ਸ਼ਰਾਬੀ ਮੁੱਖ ਮੰਤਰੀ ਨਾਲ ਔਰ ਭਾਉ ਜਿੰਨਾ ਜੋਰ ਲਾਉਣਾ ਮਿੱਤਣਾ ਲਾ ਲਈ ਮਜੀਠੀਆ ਆ ਖਲੋਤਾ ਹੀ ਸੱਚ ਜਿੱਤੂਗਾ ਜਿਹੜੀ ਮਰਜ਼ੀ ਇਨਕੁਆਇਰੀ ਜਿੱਥੋਂ ਮਰਜ਼ੀ ਕਰਾ ਲਈ ਔਰ ਮੈਂ ਉਹਨਾਂ ਇਨਕੁਆਇਰੀ 'ਚ ਜਾ ਕੇ ਆਪਦਾ ਪੱਖ ਵੀ ਪੇਸ਼ ਕਰੂੰਗਾ ਮਗਰ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਗਈ ਅੱਜ ਕਿ ਹੱਥ ਤੇਰੇ ਵੀ ਖੜੇ ਹੋ ਗਏ ਆ ਨਹੀਂ ਤਾਂ ਚਲਾਨ ਤੂੰ ਪੇਸ਼ ਕਰ ਦਿੰਦਾ ਆ ਆਪਦੀ ਪੰਜਾਬ ਪੁਲਿਸ ਦੇ ਥਰੂ ਤੈਨੂੰ ਈਡੀ 'ਚ ਭੇਜੜ ਦੀ ਨਹੀਂ ਲੋੜ ਹੁੰਦੀ ਪਹਿਲਾ ਕੇਸ ਐ ਈਡੀ ਤੋਂ ਚਲਾਇਆ ਈਡੀ ਨੇ ਕੁਛ ਨਹੀਂ ਕੀਤਾ ਫਿਰ ਪੰਜਾਬ ਪੁਲਿਸ ਦੇ ਚੱਕਰਾਂ 'ਚ ਪਾ ਲਿਆ ਚੰਨੀ ਨੇ ਕਿੜ ਗੱਡੀ ਉਸ ਤੋਂ ਬਾਅਦ ਤੁਸੀਂ ਜ਼ੋਰ ਲਾ ਲਿਆ ਹੁਣ ਭੇਰ ਈਡੀ ਤੇ ਭੇਜਦਾ ਇਹਦਾ ਮਕਸਦ ਇਹਦਾ ਮਤਲਬ ਤੁਹਾਡੀ ਕਮਜ਼ੋਰੀ ਐ ਤੁਹਾਡੀ ਨਾਕਾਮਾਈ ਐ ਚਲੋ ਮੈਂ ਇੰਦੀਆਂ ਗੱਲਾਂ ਕਹਿੰਦਾ ਹੋਇਆ ਬੜੇ ਵਿਸਤਾਰ ਨਾਲ ਇਹਦੇ ਬਾਰੇ ਸਾਰੀ ਗੱਲ ਰੱਖੂੰਗਾ ਬਗਰ ਮੈਂ ਜਿਹੜੇ ਵੀ ਤੱਥ ਰੱਖੂੰਗਾ ਭਾਈ ਉਹ ਮੀਡੀਆ ਟ੍ਰਾਇਲ ਦੀ ਗਿਣਿਆ ਜਾਊਗਾ ਇਸ ਲਈ ਮੈਂ ਤਾਂ ਚਾਹੁੰਦਾ ਕਿ ਇੱਕ ਵੀ ਪ੍ਰੂਫ ਹੋਵੇ ਤੁਸੀਂ ਚਲਾਨ ਪੇਸ਼ ਕਰੋ ਕੋਰਟ ਫੈਸਲਾ ਕਰੇ ਲੋਕਾਂ ਨੂੰ ਭੰਬਲ ਪੂਸਾ ਜਾਂ ਮੈਨੂੰ ਤੁਸੀਂ ਇਸ ਤਰ੍ਹਾਂ ਕਰਕੇ ਤੁਸੀਂ ਸਮਝੋ ਕਿ ਮਜੀਠੀਆ ਚੁੱਪ ਕਰ ਦਿਓ ਮਜੀਠੀਆ ਨਹੀਂ ਚੁੱਪ ਕਰੂੰ ਠਾ ਠਾ ਵੱਜੂ ਤੁਹਾਡੇ ਹੱਕ ਤੇ ਬਹੁਤ ਬਹੁਤ ਧੰਨਵਾਦ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਕੀ